ਸੋ ਮੈਂ ਹਾਂ Sandeep Choudhary ਤੇ ਮੈਂ ਤੁਹਾਡਾ ਸਵਾਗਤ ਕਰਦਾ ਨਿਊਜ਼ ਨੜਿੰਨਵੇਂ ਪੰਜਾਬ ਦੇ ਵਿੱਚ। ਅੱਜ ਇੱਕ ਅਹਿਮ ਖਬਰ ਤੁਹਾਡੇ ਸਾਹਮਣੇ ਲੈ ਕੇ ਰੂਬਰੂ ਹੋ ਰਿਹਾ ਤੇ ਕਾਫੀ ਚਰਚਾ ਕਈ ਦਿਨਾਂ ਤੋਂ ਸ਼ਹਿਰ ਦੇ ਵਿੱਚ ਅੱਗ ਦੇ ਵਾਂਗਰ ਫੈਲ ਰਹੀ ਸੀ। ਕਿਹੜੀ ਚਰਚਾ ਸੀ? ਤਿੰਨ ਤਰੀਕ ਨੂੰ ਇੱਕ ਸ਼ਹਿਰ ਦੇ ਵਿੱਚ ਘਟਨਾ ਹੁੰਦੀ ਹੈ ਜੋ ਸ਼ਾਇਦ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪਹਿਲੇ ਕਦੀ ਨਹੀਂ ਹੋਈ ਤੇ ਠੀਕ ਦਾਵਾ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਹੈ ਕਰਦੇ ਸੀ ਕਿ ਅਸੀਂ ਕਿਸੇ ਤੇ ਪਰਚਾ ਨਹੀਂ ਕਰਵਾਇਆ ਜਾਂ ਪਰਚਾ ਉਸ ਸ਼ਖਸ ਦੀ ਗਲਤੀ ਦੇ ਨਾਲ ਹੋਇਆ। ਕਈ ਸਵਾਲ ਜਿਹੜੇ ਹੈ ਸ਼ਹਿਰ ਦੇ ਵਿੱਚ ਲਗਾਤਾਰ ਪੁੱਛੇ ਜਾ ਰਹੇ ਹੈ। ਪਾਰਕ ਦੇ ਵਿੱਚ ਜਾਓ ਤਾਂ, ਬਾਜ਼ਾਰ ਦੇ ਵਿੱਚ ਜਾਓ ਤਾਂ ਚਰਚਾ। ਚਰਚਾ ਕਿਹਦੀ? ਦੋ ਵਾਰ ਨਗਰ ਕੌਂਸਲ ਦੇ ਵਿੱਚ ਐਮਸੀ ਰਹਿ ਚੁੱਕੇ ਪਵਨ ਕੁਮਾਰ ਪਿੰਕਾ, ਜਿਨ੍ਹਾਂ ਦੀ ਵਾਈਫ, ਜਿਨ੍ਹਾਂ ਦੀ ਧਰਮ ਪਤਨੀ ਹੁਣ ਵੀ ਜਿਹੜੀ ਹੈ ਮੌਜੂਦਾ ਐਮਸੀ ਹੈਗੇ ਆਨੰਦ ਕਲੋਨੀ ਤੋਂ। ਸੋ ਦੋਸਤੋ, ਐਮਸੀ ਜਿਹੜਾ ਹੈ ਉਹ ਲੋਕਾਂ ਦਾ ਇੱਕ ਨੁਮਾਇੰਦਾ ਹੁੰਦਾ ਹੈ ਜੋ ਨਗਰ ਕੌਂਸਲ ਦੇ ਵਿੱਚ ਲੋਕਾਂ ਦੀ ਆਵਾਜ਼ ਚੱਕਦਾ ਹੈ, ਆਪਣੇ ਏਰੀਏ ਦੇ ਕੰਮ ਕਰਵਾਉਂਦਾ ਹੈ, ਨਗਰ ਕੌਂਸਲ ਦੇ ਈਓ ਨੂੰ ਕਹਿ ਕੇ ਕੰਮ ਕਰਵਾਉਂਦਾ ਹੈ, ਸ਼ਹਿਰ ਦੀ ਵਿਧਾਇਕਾ ਜਾਂ ਵਿਧਾਇਕ ਨੂੰ ਕਹਿ ਕੇ ਕੰਮ ਕਰਾਉਂਦਾ ਹੈ ਜਾਂ ਫਿਰ ਨਗਰ ਕੌਂਸਲ ਦੇ ਪ੍ਰਧਾਨ ਨੂੰ ਕਹਿ ਕੇ ਕੰਮ ਕਰਾਉਂਦਾ ਹੈ। ਸੋ ਪਿੰਕਾ ਜੀ ਜਿਹੜੇ ਹੈ ਉਹ ਕਾਫੀ ਟਾਈਮ ਤੋਂ ਜਿਹੜੇ ਹੈ ਚਰਚਾ ਦੇ ਵਿੱਚ ਲਗਾਤਾਰ ਚੱਲਦੇ ਆ ਰਹੇ ਸੀ। ਜਦ ਕਾਂਗਰਸ ਪਾਰਟੀ ਦੀ ਸਰਕਾਰ ਸੀ ਤਾਂ ਇਹਨਾਂ ਦੀ ਜਿਹੜੀ ਧਰਮ ਪਤਨੀ ਹੈ ਨਗਰ ਕੌਂਸਲ ਦੀ ਵਾਈਸ ਪ੍ਰਧਾਨ ਵੀ ਜਿਹੜੇ ਹੈ ਉਹ ਰਹਿ ਚੁੱਕੇ ਹੈ। ਸੋ ਇਹ ਚਰਚਾ ਵੀ ਸੀ ਸ਼ਹਿਰ ਦੇ ਵਿੱਚ ਕਿ ਜੇ ਕੋਈ ਨਰਿੰਦਰ ਸ਼ਾਸਤਰੀ ਤੋਂ ਬਾਅਦ ਇਹ ਸੀਟ ਤੇ ਬੈਠ ਸਕਦਾ ਹੈ ਤੇ ਵਿਧਾਇਕ, ਸਾਬਕਾ ਵਿਧਾਇਕ ਸਰਦਾਰ hardyalsinghkamboj ਦਾ ਕੋਈ ਖਾਸ ਹੈਗਾ ਸ਼ਾਸਤਰੀ ਜੀ ਤੋਂ ਬਾਅਦ ਤਾਂ ਉਹ ਪਵਨ ਕੁਮਾਰ ਪਿੰਕਾ ਹੈ। ਕਿਉਂ ਨਾ ਇੱਕ ਇਹੋ ਜਿਹਾ ਕਾਂ ਟੰਗਿਆ ਜਾਵੇ ਮਾਰ ਕੇ ਕਿ ਆਉਣ ਵਾਲੇ ਕੁਝ ਦਿਨਾਂ ਦੇ ਬਾਅਦ ਜੋ ਚਰਚਾ ਹੈ ਲਗਾਤਾਰ ਕਿ ਵਾਈਸ ਪ੍ਰਧਾਨ ਦੇ ਚੁਣਾਵ ਆ ਰਹੇ ਹੈ, ਚੋਣਾਂ ਕਰਾਈ ਜਾਣੀ ਹੈ, ਵਾਈਸ ਪ੍ਰਧਾਨ ਚੁਣਿਆ ਜਾਣਾ ਹੈ, ਕਿਉਂ ਨਾ ਇੱਕ ਇਹੋ ਜਿਹਾ ਕਾਂ ਮਾਰ ਕੇ ਟੰਗਿਆ ਜਾਵੇ ਕਿ ਸਾਰੇ ਐਮਸੀ ਇਸ ਚੀਜ਼ ਤੋਂ ਘਬਰਾ ਜਾਣ। ਇਹ ਅਸੀਂ ਨਹੀਂ ਕਹਿ ਰਹੇ ਹਾਂ, ਇਹ ਸਾਰਾ ਸ਼ਹਿਰ ਦੇ ਵਿੱਚ ਜਿਹੜੀ ਹੈ ਚਰਚਾ ਹੈ ਇਸ ਟਾਈਮ। ਸੋ ਤਿੰਨ ਤਰੀਕ ਨੂੰ ਕੀ ਘਟਨਾ ਹੁੰਦੀ ਹੈ? ਤਿੰਨ ਤਰੀਕ ਨੂੰ ਘਟਨਾ ਹੁੰਦੀ ਹੈ ਊਸ਼ਾ ਮਾਤਾ ਮੰਦਰ, ਜਿਹਦੇ ਨਾਲ ਲੋਕਾਂ ਦੀ ਕਾਫੀ ਵੱਡੀ ਆਸਥਾ ਜੁੜੀ ਹੋਈ ਹੈ।
ਉੱਥੇ ਇੱਕ ਸ਼ੈੱਡ ਜੋ ਕਿ ਊਸ਼ਾ ਮਾਤਾ ਮੰਦਰ ਦਾ ਲੰਗਰ ਜੋ ਸਾਨੂੰ ਪਤਾ ਲੱਗਿਆ ਕਿ ਬਣਾਇਆ ਜਾਂਦਾ, ਜੋ ਸਾਡੀ ਮੱਲੇ ਉੱਥੇ ਰਹਿਣ ਵਾਲੇ ਵਾਰਡ ਨਿਵਾਸੀਆਂ ਨਾਲ ਗੱਲ ਹੋਈ ਹੈ, ਉਸ ਸ਼ੈੱਡ ਨੂੰ ਹਟਾਉਣ ਵਾਸਤੇ ਨਗਰ ਕੌਂਸਲ ਦੀ ਟੀਮ ਪਹੁੰਚਦੀ ਹੈ ਤੇ ਨਾਲ ਹੀ ਜਿਹੜਾ ਹੈ ਪਵਨ ਕੁਮਾਰ ਪਿੰਕਾ ਨੂੰ ਇਹ ਸੂਚਿਤ ਕੀਤਾ ਜਾਂਦਾ ਹੈ ਕਿ ਊਸ਼ਾ ਮਾਤਾ ਮੰਦਰ ਦਾ ਸ਼ੈੱਡ ਜਿਹੜਾ ਹੈ ਉਹ ਹਟਾਇਆ ਜਾ ਰਿਹਾ ਹੈ। ਪਵਨ ਕੁਮਾਰ ਪਿੰਕਾ ਨੇ ਆਪਣਾ ਫਰਜ਼ ਸਮਝਿਆ, ਉੱਥੇ ਪਹੁੰਚੇ ਤੇ ਨਾਲ ਹੀ ਜਿਹੜੇ ਹੈ ਜੋ ਦੱਸਿਆ ਜਾਂਦਾ ਕਿ ਉੱਥੇ ਰਾਜਪੁਰਾ ਦੇ ਐਸਐਚਓ ਬਲਵਿੰਦਰ ਸਿੰਘ ਮੌਕੇ ਤੇ ਪਹੁੰਚਦੇ ਤੇ ਉਹ ਪਵਨ ਕੁਮਾਰ ਪਿੰਕਾ ਨੂੰ ਗੱਡੀ ਦੇ ਵਿੱਚ ਬਿਠਾ ਕੇ ਥਾਣੇ ਲਿਜਾ ਕੇ ਪਰਚਾ ਦਰਜ ਕਰਦੇ ਤੇ ਜੇਲ੍ਹ ਭੇਜ ਦਿੰਦੇ। ਅੱਜ ਪੰਜ ਚਾਰ ਪੰਜ ਦਿਨਾਂ ਦੇ ਬਾਅਦ ਪਵਨ ਕੁਮਾਰ ਪਿੰਕਾ ਦੀ ਰਿਹਾਈ ਹੁੰਦੀ ਹੈ ਤੇ ਲੋਕਾਂ ਦੇ ਜੋ ਸਵਾਲ ਹੈ ਉਹ ਲੋਕਾਂ ਨੂੰ ਦੱਸਣ ਵਾਸਤੇ ਅਸੀਂ ਪਵਨ ਕੁਮਾਰ ਪਿੰਕਾ ਜੀ ਦਾ ਨਿਊਜ਼ ਨੜਿੰਨਵੇਂ ਪੰਜਾਬ ਦੇ ਵਿੱਚ ਸਵਾਗਤ ਵੀ ਕਰਦੇ ਹਾਂ ਤੇ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜੀ, ਤੁਸੀਂ ਜੇਲ੍ਹ ਤੋਂ ਆਏ ਹੋ ਹੁਣੀ। ਜੇਲ੍ਹ ਦਾ ਨਾਮ ਇੱਕ ਬਹੁਤ ਮਾੜਾ ਨਾਮ ਹੁੰਦਾ ਹੈ, ਉਸ ਤੋਂ ਲੋਕ ਡਰਦੇ ਹੈ ਤੇ ਇੱਕ ਇਹੋ ਜਿਹੇ ਬੰਦੇ ਦਾ ਜੇਲ੍ਹ ਜਾਣਾ ਜੋ ਲੋਕਾਂ ਦੀ ਨੁਮਾਇੰਦਾ ਨੁਮਾਇੰਦਗੀ ਕਰਦਾ ਹੈ ਨੁਮਾਇੰਦਗੀ ਕਰਦਾ ਹੈ, ਇਹੋ ਜਿਹਾ ਸ਼ਖਸ ਜੋ ਨੁਮਾਇੰਦਗੀ ਕਰਦਾ ਉਹ ਜੇਲ੍ਹ ਚਲਾ ਜਾਵੇ ਤਾਂ ਪਿੱਛੋਂ ਉਹਨਾਂ ਦਾ ਵਾਰਡ ਤੇ ਉਹਨਾਂ ਦੇ ਘਰ ਦੇ ਬਹੁਤ ਪਰੇਸ਼ਾਨ ਹੁੰਦੇ ਆ। ਤੇ ਅੱਜ ਤੁਸੀਂ ਆਏ ਹੋ ਆਪਣੇ ਪਰਿਵਾਰ ਦੇ ਵਿੱਚ, ਕਈ ਸਵਾਲ ਹੈ ਜੋ ਅਸੀਂ ਲੋਕਾਂ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ। ਤੁਸੀਂ ਮੈਨੂੰ ਇਹ ਦੱਸੋ ਕਿ ਤਿੰਨ ਤਰੀਕ ਨੂੰ ਹੋਇਆ ਕਿਆ ਸੀ? ਲੋਕੀ ਤੁਹਾਡੇ ਮੂੰਹ ਤੋਂ ਸੁਣਨਾ ਚਾਹੁੰਦੇ, ਕਿਉਂਕਿ ਤਰ੍ਹਾਂ ਤਰ੍ਹਾਂ ਦੀ ਚਰਚਾਵਾਂ ਜਿਹੜੀਆਂ ਬਾਜ਼ਾਰ ਦੇ ਵਿੱਚ ਗਰਮ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਨੜਿੰਨਵੇਂ ਦਾ ਧੰਨਵਾਦ ਕਰਦਾ, ਜੋ ਮੇਰੇ ਨਾਲ ਨਜਾਇਜ਼ ਹੋਈ ਹੈ ਉਹ ਲੋਕਾਂ ਤੋਂ ਬਚਾਉਣ ਵਾਸਤੇ ਮੇਰੇ ਕੋਲ ਉੱਥੇ ਪਹੁੰਚੇ ਨੇ। ਮੈਂ ਉਹਨਾਂ ਦਾ ਆਪਣੇ ਤਨ ਤੋਂ ਬਹੁਤ ਆਭਾਰੀ ਹਾਂ ਨੜਿੰਨਵੇਂ ਦਾ। ਸੰਦੀਪ ਜੀ, ਮੇਰੇ ਨਾਲ ਉਸ ਦਿਨ ਪੌਣੇ ਬਾਰਾਂ ਵਜੇ ਦੀ ਗੱਲ ਹੈਗੀ ਹੈ ਤਿੰਨ ਤਰੀਕ ਦੀ। ਮੈਨੂੰ ਮੁਹੱਲੇ ਦੇ ਕਿਸੇ ਬੰਦੇ ਤੋਂ ਫੋਨ ਆਉਂਦਾ ਹੈਗਾ ਵੀ ਉੱਥੋਂ ਜਿਹੜਾ ਸ਼ੈੱਡ ਲੱਗਿਆ ਰਾ ਊਸ਼ਾ ਮਾਤਾ ਮੰਦਿਰ ਦੇ ਸਾਹਮਣੇ, ਵੀ ਉਹ ਕਮੇਟੀ ਉਹਨੂੰ ਤੋੜਨ ਵਾਸਤੇ ਉੱਥੇ ਪਹੁੰਚੀ ਹੋਈ ਹੈ। ਤੇ ਮੈਂ ਉੱਥੇ ਐਮਸੀ ਹੋਣ ਦੇ ਨਾਤੇ ਤੇ ਆਪਣਾ ਹਿੰਦੂ ਧਰਮ ਹੋਣ ਦੇ ਨਾਤੇ ਵੀ ਮੈਂ ਉੱਥੇ ਪਹੁੰਚਿਆ ਵੀ ਚਲੋ ਮੈਂ ਕਿਹਾ ਆਸਥਾ ਆਪਣੀ ਜੁੜੀ ਹੋਈ ਹੈ, ਮੇਰੀ ਵਾਈਫ ਨੇ ਉਹ ਉਹਦਾ ਨਾਮ ਲਿਆ ਹੋਇਆ ਊਸ਼ਾ ਮਾਤਾ ਦਾ ਮੈਂ ਉੱਥੇ ਪਹੁੰਚਿਆ ਜੀ।
ਜੀ।
ਮੈਂ ਹਾਲੀ ਕਮੇਟੀ ਵਾਲੇ ਜਿਹੜੇ ਮੁਲਾਜ਼ਮ ਸੀ ਉੱਥੇ, ਮੈਂ ਲਈ ਉਹਨਾਂ ਨੂੰ ਪੁੱਛ ਹੀ ਰਿਹਾ ਸੀਗਾ ਵੀ ਸਰ ਜੀ ਤੁਸੀਂ ਮੈਂ ਤੋੜਨ ਵਾਸਤੇ ਉਰੇ ਆਏ ਹੋਏ ਹੋ, ਵੀ ਤੁਹਾਡੇ ਕੋਲ ਕੋਈ ਆਰਡਰ ਹੈਗਾ? ਵੀ ਇਹ ਤਾਂ ਮੰਦਰ ਦੇ ਸ਼ੈੱਡ ਹੈ, ਲੋਕੀ ਇੱਥੇ ਤਾਂ ਮ- ਲ- ਲੰਗਰ ਲੰਗਰ ਬਣਾਉਂਦੇ ਮੰਦਰ ਵਾਲੇ, ਠੀਕ ਹੈ ਨਹੀਂ? ਕਹਿੰਦੇ ਸਾਨੂੰ ਤਾਂ ਇਹ ਹੁਕਮ ਹੈ ਜੀ ਸ- ਸਰਕਾਰ ਦਾ ਵੀ ਇਹ ਤਾਂ ਸ਼ੈੱਡ ਤੋੜਨਾ ਹੈਗਾ ਜੀ।
ਜੀ।
ਹਾਲੀ ਇੰਨੀ ਮੈਂ ਗੱਲ ਕਰ ਹੀ ਰਿਹਾ ਸੀਗਾ ਤੇ ਇੰਨੀ ਦੇਰ 'ਚ ਆਪਣੇ ਸਿਟੀ ਐਸਐਚਓ ਬਲਵਿੰਦਰ ਸਿੰਘ ਜੀ ਉੱਥੇ ਪਹੁੰਚ ਹੀ ਆ ਗਏ ਤੇ ਮੈਨੂੰ ਪੁੱਛਣ ਲੱਗੇ, ਕਹਿੰਦੇ ਪਿੰਕਾ ਜੀ ਤੁਸੀਂ ਉਰੇ? ਮੈਂ ਜੀ ਇਹ ਕਮੇਟੀ ਵਾਲੇ ਸ਼ੈੱਡ ਤੋੜਨ ਵਾਸਤੇ ਆਇਆ, ਮੈਂ ਇਹਨਾਂ ਨੂੰ ਪੁੱਛ ਰਿਹਾ ਸੀਗਾ ਵੀ ਤੁਸੀਂ ਕਿਉਂ ਤੋੜ ਰਹੇ ਹੈ? ਇਹ ਕਹਿੰਦਾ ਸਾਡੇ ਕੋਲ ਆਰਡਰ ਹੈਗੇ ਆ। ਮੈਂ ਠੀਕ ਹੈ ਜੀ, ਆਰਡਰ ਤੋੜ ਲਓ ਆ ਕੇ। ਇੰਨੀ ਦੇਰ 'ਚ ਮੈਨੂੰ ਆ ਗਏ ਉਹਨਾਂ ਦੇ ਪੰਜ ਸੱਤ ਮ- ਮੁਲਾਜ਼ਮ ਆ ਗਏ, ਮੈਨੂੰ ਧੱਕੇ ਮਾਰ ਗੱਡੀ ਵਿੱਚ ਬਿਠਾਇਆ ਤੇ ਮੈਨੂੰ ਚ- ਕਸਤੂਰੋ ਚੌਂਕੀ ਲੈ ਗਏ ਤੇ ਜਾ ਕੇ ਮੇਰੇ ਤੇ ਪਰਚਾ ਦਰਜ ਕਰਤਾ ਉਹਨਾਂ ਨੇ ਆ ਕੇ।
ਜੋ ਅ, ਪੁਲਿਸ ਕਹਿੰਦੀ ਹੈ ਕਿ ਪਵਨ ਕੁਮਾਰ ਪਿੰਕੇ ਨੇ ਆ ਕੇ ਉੱਥੇ ਕਾਫੀ ਰੋਲਾ ਪਾਇਆ, ਕਾਫੀ ਬਦਸਲੂਕੀ ਕੀਤੀ ਪੁਲਿਸ ਨਾਲ ਵੀ, ਕਾਫੀ ਬਹਿਸ ਕੀਤੀ, ਉਹ ਕਿੰਨੀ ਕੁ ਸੱਚਾਈ ਹੈ ਗੱਲ ਦੇ ਵਿੱਚ?
ਸਰ ਦੇਖੋ, ਮੁਲਾਜ਼ਮਾਂ ਦਾ ਸਾਡਾ ਨਾ ਨੌ ਮਾਸ ਦਾ ਰਿਸ਼ਤਾ ਹੈ।
ਜੀ।
ਅਸੀਂ ਮੈਨੂੰ ਵੀਹ ਸਾਲ ਹੋ ਗਏ, ਦੋ ਵਾਰ ਮੇਰੀ ਵਾਈਫ ਐਮਸੀ ਰਹੀ ਹੈ, ਮੌਜੂਦਾ ਹੁਣ ਵੀ ਹੈਗੀ ਹੈ, ਦੋ ਵਾਰ ਪਹਿਲਾਂ ਮੈਂ ਐਮਸੀ ਰਿਹਾ ਹੈਗਾ।
ਜੀ।
ਸਾਡਾ ਕਮੇਟੀ ਦੇ ਮੁਲਾਜ਼ਮਾਂ ਨਾਲ ਨੌ ਮਾਸ ਦਾ ਰਿਸ਼ਤਾ ਹੈਗਾ। ਅਸੀਂ ਵੀਹ ਵਾਰੀ ਉਹਨਾਂ ਨਾਲ ਕੰਮਾਂ ਕੋਲ ਜਾਂਦੇ ਹੈਗੇ ਆ, ਕੰਮਾਂ ਵਾਸਤੇ ਬੋਲਦੇ ਵੀ ਹੈਗੇ ਆ, ਸੁਣਦੇ ਵੀ ਆ, ਕਹਿੰਦੇ ਵੀ ਹੈਗੇ ਆ। ਤਾਂ ਇਹ ਵੀਹ ਸਾਲ 'ਚ ਪਹਿਲੀ ਵਾਰੀ ਹੋਇਆ ਵੀ ਕਿਸੇ ਐਮਸੀ ਤੇ ਪਰਚਾ ਦਰਜ ਕਰਾਇਆ ਈਓ ਸਾਹਿਬ ਨੇ, ਪਹਿਲੀ ਵਾਰ ਹੋਇਆ ਹੈ।
ਹੂੰ ਹੂੰ
ਮੈਨੂੰ ਵੀ ਦੇਖੋ ਚਾਰ ਵਾਰੀ ਐਮਸੀ ਬਣਨ ਹੋ ਗਏ ਹੈ, ਵੀ ਮੈਨੂੰ ਨਹੀਂ ਪਤਾ ਵੀ ਇਹ ਪਰਚਾ ਕਿਉਂ ਕਰਾਇਆ ਮੇਰੇ ਤੇ ਆ ਕੇ।
ਤੇ ਤੁਹਾਨੂੰ ਲੱਗਦਾ ਕਿ ਕਿਤੇ ਇਹੋ ਜਿਹਾ ਕੰਮ ਹੋ ਰਿਹਾ ਹੁੰਦਾ ਤੇ ਇੱਕ ਐਮਸੀ ਨੂੰ ਜਾਂ ਐਮਸੀ ਦੇ ਘਰ ਵਾਲੇ ਨੂੰ ਉੱਥੇ ਜਾ ਕੇ ਇਹ ਚੀਜ਼ਾਂ ਆਪਾਂ ਨੂੰ ਆਪਾਂ ਪੁੱਛ ਸਕਦੇ ਹਾਂ, ਆਪਣਾ ਪੂਰਾ ਅਧਿਕਾਰ ਹੈ, ਕਿਉਂਕਿ ਆਪਾਂ ਨਗਰ ਕੌਂਸਲ ਦੀ ਤੇ ਲੋਕਾਂ ਦੀ ਨੁਮਾਇੰਦਗੀ ਕਰ ਰਹੇ ਹਾਂ।
ਬਿਲਕੁਲ ਜੀ, ਤੇ ਮੈਂ ਮੈਂ ਉਸ ਵਾਰਡ ਦਾ ਐਮਸੀ ਹੈਗਾ ਤੇ ਨੁਮਾਇੰਦਗੀ ਲੋਕਾਂ ਨੇ ਮੈਨੂੰ ਉੱਥੋਂ ਵੋਟਾਂ ਪਾ ਕੇ ਜਿਤਾਇਆ ਹੈਗਾ, ਤੇ ਮੇਰਾ ਫਰਜ਼ ਵੀ ਬਣਦਾ ਉਹਨਾਂ ਦੇ ਦੁੱਖ ਸੁੱਖ 'ਚ ਨਾਲ ਖੜਨਾ ਜਾ ਕੇ। ਜੇ ਮੈਂ ਉੱਥੇ ਜਾ ਕੇ ਪੁੱਛ ਲਿਆ ਤਾਂ ਮੈਂ ਕੋਈ ਗੁਨਾਹ ਤਾਂ ਕੋਈ ਨਹੀਂ ਕਰਿਆਗਾ।
ਅੱਛਾ, ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਇਸ ਦੇ ਪਿੱਛੇ ਕੀ ਸਮਝਦੇ ਹੋ, ਤੁਹਾਡੇ ਤੇ ਪਰਚਾ ਕਿਉਂ ਕੀਤਾ ਗਿਆ?
ਦੇਖੋ ਜੀ, ਮੇਰੇ ਤੋਂ ਪਹਿਲਾਂ ਵੀ ਪਰਚਾ ਕਰਿਆ ਗਿਆ ਸੀ ਇਹਨਾਂ ਨੇ, ਚਾਰ ਸੌ ਵੀਹ ਦਾ ਪਰਚਾ ਮੇਰੇ ਤੋਂ ਕਰਿਆ ਸੀ ਪਹਿਲਾਂ ਵੀ ਇਹਨਾਂ ਨੇ, ਜਦੋਂ ਵੀ, ਹਾਂ ਇਸੀ ਸਰਕਾਰ 'ਚ ਹੋਇਆ ਜੀ, ਇਹ ਦੂਜਾ ਪਰਚਾ ਜੀ ਮੇਰੇ ਤੇ।
ਇਹੀ ਸਰਕਾਰ ਸੀ? ਹੂੰ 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 ਹੂੰ
ਤੇ ਪਹਿਲਾਂ ਵੀ ਮੈਂ ਵੀ ਇਹਨਾਂ ਦੇ ਵਾਈਸ ਦੇ ਇਲੈਕਸ਼ਨ ਸੀਗੇ ਵਾਈਸ ਪ੍ਰਧਾਨ ਦੇ, ਉਸ ਟਾਈਮ ਮੈਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੈਨੂੰ, ਤੇ ਦੂਜੀ ਵਾਰੀ ਹੁਣ ਫਿਰ ਇਹੀ ਮੈਂ ਹੁਣ ਮੈਨੂੰ ਪਤਾ ਲੱਗਿਆ ਵੀ ਤੇਰਾਂ ਤਰੀਕ ਨੂੰ ਇਲੈਕਸ਼ਨ ਹੈਗੇ ਆ, ਵੀ ਇਹਨਾਂ ਨੇ ਦਬਾਅ ਬਣਾਉਣ ਦੇ ਮਾਰੇ ਵੀ ਮੈਨੂੰ ਇਹ ਮੇਰੇ ਤੋਂ ਗਲਤ ਪਰਚਾ ਪਵਾਇਆ ਗਿਆ ਇਹਨਾਂ ਨੂੰ ਦੱਸਾਂਗੇ।
ਹੂੰ ਹੂੰ ਉਹੀ ਜਿਹੜੀ ਚਰਚਾ ਸ਼ਹਿਰ ਦੇ ਵਿੱਚ ਹੈ ਵੀ ਇੱਕ ਕਾਂ ਜਿਹੜਾ ਹੈ ਟੰਗ ਦੋ ਮਾਰ ਕੇ ਤੇ ਬਾਕੀ ਜਿਹੜੇ ਐਮਸੀ ਡਰ ਜਾਣਗੇ ਤੇ ਆਪਾਂ ਜੋ ਮਰਜ਼ੀ ਕਰਾਂਗੇ, ਇਹੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ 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 ਸਹੀ ਗੱਲ ਜੀ, ਇਹੀ ਗੱਲ ਦੇਖੋ ਜੀ ਆ ਕੇ। ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਜੀ ਵੀ ਵੀ ਈਓ ਸਾਹਿਬ ਲਿਖ ਕੇ ਸਾਡੇ ਖਿਲਾਫ ਦਿੰਦੇ ਆ ਵੀ ਸਾਡੇ ਤੇ ਪਹਿਲੀ ਵਾਰ ਪਰਚਾ ਇਸ ਤਰ੍ਹਾਂ ਹੋਇਆ ਹੈਗਾ।
ਹੂੰ ਹੂੰ ਹੂੰ
ਵੀ ਸਾਡਾ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਵੀ ਮੁਲਾਜ਼ਮ ਜਿਹੜੇ ਹੈਗੇ ਆ ਉਹਨਾਂ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਹੈਗਾ।
ਹੂੰ ਹੂੰ ਹੂੰ
ਅਸੀਂ ਹਮੇਸ਼ਾ ਹੀ ਹਰ ਕੰਮ ਤੇ ਡਿਸਕਸ ਕਰਨੀ ਹੁੰਦੀ ਹੈਗੀ ਹੈ ਵੀ ਐਸਟੀਮੇਟ ਬਣਵਾਉਣਾ ਅੱਛਾ ਮਾੜਾ ਗਲਤ ਠੀਕ ਜੋ ਵੀ ਹੈਗਾ।
ਹੂੰ ਹੂੰ
ਇਹਦਾ ਮਤਲਬ ਇਹ ਤਾਂ ਨਹੀਂ ਹੈ ਵੀ ਸਾਡੇ ਸਾਡੇ ਖਿਲਾਫ ਈਓ ਸਾਹਿਬ ਲਿਖ ਕੇ ਦੇ ਦੇਣ ਵੀ ਹਾਂ ਜੀ ਸਾਡੇ ਨਾਲ ਇਹਨੇ ਕੰਮ 'ਚ ਵੀ ਕੋਈ ਅੜਚਨ ਲੜਾਈ ਹੈਗੀ ਹੈ।
ਤੁਹਾਡੇ ਨਾਲ ਪਹਿਲਾਂ ਵੀ ਇਸ ਤਰ੍ਹਾਂ ਅ, ਦਬਾਅ ਪੈਂਦਾ ਰਿਹਾ ਵੀ ਪਾਰਟੀ ਦੇ ਵਿੱਚ ਅ, ਅ, ਸ਼ਾਮਲ ਹੋ ਜਾਓ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਓ? ਕਦੀ ਕਦੀ ਕੋਈ ਦਬਾਅ ਪਿਆ?
ਪਿਛਲੇ ਵਾਰ ਸਰ ਮੈਨੂੰ ਬਿਲਕੁਲ ਹੁੰਦਾ ਰਿਹਾ। ਪਿਛਲੇ ਵਾਰ ਸਰ ਐਸਐਚਓ ਸੀਗਾ ਰਕੇਸ਼ ਜੀ, ਉਹਨਾਂ ਨੇ ਮੈਨੂੰ ਸਾਫ਼ ਕਿਹਾ, ਕਹਿੰਦਾ ਵੀ ਜੇ ਅਗਰ ਤੂੰ ਰਹਿਣਾ, ਜੇ ਪਾਰਟੀ 'ਚ ਰਹਿਣਾ ਹੈਗਾ ਤਾਂ ਆਪਣਾ, ਜੇ ਤੂੰ ਸ਼ਹਿਰ 'ਚ ਰਹਿਣਾ ਤਾਂ ਆਪਣਾ ਤੂੰ ਪਾਰਟੀ ਜੁਆਇਨ ਕਰ ਲੈ ਆਪਣੀ, ਤੇ ਨਹੀਂ ਤਾਂ ਫਿਰ ਤੇਰੇ ਤੇ ਪਰਚਾ ਹੋਊਗਾ।
ਹੂੰ ਹੂੰ ਹੂੰ
ਮੈਂ ਇਸ ਜੀ ਪਰਚਾ ਕਰ ਦੋ ਮੇਰੇ ਤੇ, ਕੋਈ ਗੱਲ ਨਹੀਂ ਜੀ। ਮੈਂ ਕਿਹਾ ਪਰਚਾ ਹੋ ਗਿਆ ਜੀ ਮੇਰੇ ਤੇ ਆ ਕੇ।
ਫਿਰ ਪਰਚਾ ਹੋ ਗਿਆ ਤੁਹਾਡੇ ਤੇ। ਹੂੰ ਹੂੰ
ਮੈਂ ਉਸ ਟਾਈਮ ਵੀ ਘਰੋਂ ਮੈਂ ਮੈਂ ਘਰੋਂ ਆਪਣਾ ਬਾਹਰ ਰਿਹਾ ਮੈਂ।
ਤੇ ਇੱਕ ਗੱਲ ਹੋਰ, ਹੁਣੀ ਪਿੱਛੇ ਫੋਕਲ ਪੁਆਇੰਟ ਦੇ ਵਿੱਚ ਜਿਮਨੀ ਚੋਣਾਂ ਹੋ ਕੇ ਗਈਆਂ, ਉੱਥੇ ਵੀ ਤੁਹਾਡੀ ਜਿਹੜੇ ਕਸਤੂਰਬਾ ਦੇ ਇੰਚਾਰਜ ਹੈ, ਕੀ ਨਾਮ ਉਹਨਾਂ ਦਾ, ਨਿਸ਼ਾਨ ਸਿੰਘ ਦੇ ਨਾਲ ਉੱਥੇ ਕਾਫੀ ਤੁਹਾਡੀ ਬਹਿਸ ਹੋਈ ਸੀ, ਅਸੀਂ ਮੌਕੇ ਤੇ ਮੌਜੂਦ ਸੀਗੇ।
ਨਿਸ਼ਾਨ ਸਿੰਘ ਜੀ।
ਤੇ ਇਹ ਏਰੀਆ ਵੀ ਜਿਹੜਾ ਹੈ ਨਿਸ਼ਾਨ ਸਿੰਘ ਦਾ ਦੱਸਿਆ ਜਾ ਰਿਹਾ ਹੈ, ਜੋ ਕਸਤੂਰਬਾ ਦਾ ਇਹ ਜਿੱਥੇ ਤੁਹਾਡੇ ਤੇ ਪਰਚਾ ਦਿੱਤਾ ਗਿਆ ਹੈ, ਕਸਤੂਰਬਾ 'ਚ ਹੀ ਦਿੱਤਾ ਗਿਆ ਤੁਹਾਡੇ ਪਰਚਾ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਦੇਖਦੇ ਹੋ ਤੁਸੀਂ ਕਿ ਕਿਤੇ ਉਹ ਇਸ ਚੀਜ਼ ਨੂੰ ਜੋੜ ਕੇ ਲੋਕ ਦੇਖ ਰਹੇ ਹੈ, ਪੁੱਛਣਾ ਚਾਹੁੰਦੇ ਆ ਕਿ ਕਿਤੇ ਉਹ ਰੰਜਿਸ਼ ਤਾਂ ਨਹੀਂ ਕੱਢੀ ਗਈ ਵੀ ਉੱਥੇ ਬਹਿਸ ਹੋਈ ਸੀ ਕਾਫੀ, ਮਤਲਬ ਅੱਛੇ ਲੈਵਲ ਤੇ ਬਹਿਸ ਤੁਹਾਡੀ ਦੇਖੀ ਗਈ ਸੀ ਉੱਥੇ?
ਨਹੀਂ ਸਰ, ਪਤਾ ਕੀ ਹੈ, ਦੇਖੋ ਅਸੀਂ ਤਾਂ ਕਾਂਗਰਸ ਪਾਰਟੀ ਸਿਪਾਹੀ ਹੈਗੇ ਆ।
ਹੂੰ।
ਇਲੈਕਸ਼ਨ ਸੀਗੇ, ਚਲੋ ਪਾਰਟੀਆਂ ਦੇਖੋ ਜੀ ਜੋ ਕਰਦੀਆਂ ਸਰਕਾਰ, ਮੌਜੂਦਾ ਸਰਕਾਰ ਜੋ ਹੈਗੀ ਜੋ ਧੱਕਾ ਕਰਦੀ ਹੈ, ਠੀਕ ਨਹੀਂ ਹੈ।
ਹੂੰ ਹੂੰ
ਸਾਡਾ ਕੰਮ ਸੀਗਾ ਉੱਥੇ ਦੇਖੋ ਜਾਲੀ ਵੋਟਾਂ ਪਾ ਰਹੇ ਸੀਗੇ, ਅਸੀਂ ਰੋਕਣਾ ਸੀਗਾ, ਠੀਕ ਹੈ। ਸਾਡਾ ਐਮਐਲਏ ਸਾਹਿਬ ਵੀ ਉੱਥੇ ਸੀਗੇ, ਕੰਬੋਜ ਸਾਹਿਬ।
ਹੂੰ ਹੂੰ
ਅਸੀਂ ਤਾਂ ਉੱਥੇ ਨਾਅਰੇਬਾਜ਼ੀ ਕਰੀ ਹੈ ਵੀ ਧੱਕਾ ਸ਼ਾਹੀ ਤੁਸੀਂ ਨਾ ਕਰੋ ਆਗੇ।
ਹੂੰ ਹੂੰ
ਉਹਦੇ ਰੰਜਿਸ਼ ਪਿੱਛੇ ਕੀ ਸੀਗਾ, ਮੇਰੇ ਨਾਲ ਉੱਥੇ ਹੀ ਬਹਿਸ ਕਰੀ ਹੈ। ਮੈਂ ਕਿਹਾ ਸਾਡਾ ਕੰਮ ਦੇਖੋ, ਅਸੀਂ ਅਸੀਂ ਤਾਂ ਪਾਰਟੀ ਨਾਲ ਖੜੇ ਹੈਗੇ ਵੀ ਸਾਡੇ ਨਾਲ ਤੁਸੀਂ ਧੱਕਾ ਕਰੋਗੇ ਅਸੀਂ ਤਾਂ ਨਾਅਰੇਬਾਜ਼ੀ ਕਰਾਂਗੇ, ਹੋਰ ਕੀ ਕਰਨੀ ਅਸੀਂ, ਠੀਕ ਹੈ ਨਹੀਂ ਹੈ।
ਹੂੰ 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 ਹੂੰ
ਉਹਨਾਂ ਦੀ ਰੰਜਿਸ਼ ਹੋਵੇ ਤਾਂ ਮੈਂ ਨਹੀਂ ਕਹਿ ਸਕਦਾ ਵੀ ਕੀ ਸੀਗੀ, ਪਰ ਉਹਨਾਂ ਨੇ ਦੇਖੋ ਮੇਰੇ ਨਾਲ ਉਸ ਟਾਈਮ ਧੱਕਾ ਕਰਿਆ ਸੀਗਾ ਤੇ ਅੱਜ ਮੇਰਾ ਧੱਕੇ ਦਾ ਬਦਲਾ ਅੱਜ ਮੇਰੇ ਤੋਂ ਉਹਨਾਂ ਨੇ ਪੂਰਾ ਕਰ ਲਿਆ।
ਅੱਛੇ ਸਮੇਂ ਦਾ ਤੇ ਮਾੜੇ ਸਮੇਂ ਦਾ ਪਤਾ ਤਦ ਲੱਗਦਾ ਜਦ ਬੰਦੇ ਨਾਲ ਕੁਝ ਮਾੜੀ ਘਟਨਾ ਹੋ ਜਾਂਦੀ ਹੈ। ਪਾਰਟੀ ਨੇ ਤੁਹਾਡਾ ਕਿੰਨਾ ਕੁ ਸਾਥ ਦਿਆ? ਕਾਂਗਰਸ ਪਾਰਟੀ ਨੇ।
ਦੇਖੋ ਜੀ, ਪਾਰਟੀ ਨੇ ਮੇਰਾ ਪੂਰਾ ਸਾਥ ਦਿੱਤਾ ਹੈਗਾ ਜੀ।
ਹਾਂਜੀ।
ਮੇਰੇ ਨਾਲ ਜਦੋਂ ਮੈਨੂੰ ਤਿੰਨ ਚਾਰ ਤਰੀਕ ਨੂੰ ਕੋਰਟ 'ਚ ਪੇਸ਼ ਕਰਨ ਗਏ ਹੈ, ਕੰਬੋਜ ਸਾਹਿਬ ਸਾਰਾ ਦਿਨ ਮੇਰੇ ਨਾਲ ਰਹੇ ਉੱਥੇ ਵੀ।
ਹੂੰ ਹੂੰ
ਤੇ ਅੱਜ ਉਹਨਾਂ ਦਾ ਬੇਟਾ ਮਿਲਟੀ ਅੱਜ ਮੇਰੇ ਨਾਲ ਸਾਰਾ ਦਿਨ ਰਿਹਾ ਪਟਿਆਲੇ ਜੀ।
ਹੂੰ ਹੂੰ ਹੂੰ
ਜੱਜ ਸਾਹਿਬ ਨੇ ਦੇਖੋ ਮੈਨੂੰ ਜੱਜਮੈਂਟ ਜੋ ਦਿੱਤੀ ਹੈਗੀ ਹੈ, ਉਹ ਦੇਖ ਕੇ ਇਹ ਦਿੱਤੀ ਹੈ ਵੀ ਤੇਰਾਂ ਤਰੀਕ ਦੇ ਇਲੈਕਸ਼ਨ ਹੈਗੇ ਹੈ, ਵੀ ਮੇਰੇ ਤੇ ਪ੍ਰੈਸ਼ਰ ਬਣਾਉਣ ਦੇ ਮਾਰੇ ਵੀ ਮੇਰੇ ਤੇ ਪਰਚਾ ਨਜਾਇਜ਼ ਪਰਚਾ ਕਰਾਇਆ ਗਿਆ ਹੈਗਾ, ਇਸ ਕਰਕੇ ਜੱਜ ਸਾਹਿਬ ਨੇ ਮੈਨੂੰ ਬੇਲ ਵੀ ਦਿੱਤੀ ਅੱਜ।
ਹੂੰ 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 ਅੱਛਾ, ਤੇ ਹੁਣ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਨੂੰ, ਕਿਸ ਤਰ੍ਹਾਂ ਤੁਸੀਂ ਮਤਲਬ ਦੇਖਦੇ ਹੋ ਇਹ ਵਾਲੀ ਸਰਕਾਰ ਨੂੰ? ਇਹ ਕਹਿੰਦੇ ਕਿ ਅਸੀਂ ਕਿਸੇ ਤੇ ਪਰਚਾ ਨਹੀਂ ਕਰਾਇਆ ਅੱਜ ਤੱਕ ਨਜਾਇਜ਼, ਤੇ ਤੁਸੀਂ ਕਹਿ ਰਹੇ ਹੋ ਕਿ ਮੇਰੇ ਤੇ ਨਜਾਇਜ਼ ਪਰਚਾ ਕਰਾਤਾ ਇਹਨਾਂ ਨੇ। ਇਹ ਤਾਂ ਹਮੇਸ਼ਾ ਸਟੇਜਾਂ ਤੋਂ ਬੋਲਿਆ ਜਾਂਦਾ ਕਿ ਅਸੀਂ ਕਿਸੇ ਤੇ ਅੱਜ ਤੱਕ ਨਜਾਇਜ਼ ਪਰਚਾ ਨਹੀਂ ਕਰਾਇਆ ਸ਼ਹਿਰ ਦੇ ਵਿੱਚ।
ਸਰ ਮੈਂ ਜੇਲ੍ਹ ਗਿਆ ਉੱਥੇ, ਮੈਂ ਪੰਜ ਦਿਨ ਦੇਖਿਆ ਉੱਥੇ, ਬੜੇ ਬੰਦੇ ਨਜਾਇਜ਼ ਦੇਖੇ ਆ, ਸਰਪੰਚ ਦੇਖੇ ਉੱਥੇ ਆ ਕੇ, ਸਰਪੰਚ ਉੱਥੇ ਬਿਲਕੁਲ ਕਾਂਗਰਸ ਵਾਲੇ ਸਰਪੰਚ ਦੇਖੇ ਕਈ ਮਿਲੇ ਮੈਨੂੰ ਉੱਥੇ, ਠੀਕ ਹੈ ਜੀ।
ਹੂੰ ਹੂੰ ਕਾਂਗਰਸ ਕਾਂਗਰਸ ਪਾਰਟੀ ਦੇ ਕਿ ਹੋਰ ਕਈ ਪਾਰਟੀਆਂ ਦੇ? ਹੂੰ ਹੂੰ
ਬਹੁਤ ਬੰਦੇ ਉੱਥੇ ਮਿਲੇ ਜੋ ਕਹਿੰਦੇ ਸਾਨੂੰ ਸਰਕਾਰ ਨਾਲ ਸਰਕਾਰ ਨੇ ਧੱਕਾ ਕੀਤਾ ਹੈਗਾ।
ਹੂੰ ਹੂੰ ਹੂੰ
ਮੈਂ ਤਾਂ ਆਪਣੀ ਅੱਖਾਂ ਨਾਲ ਦੇਖ ਕੇ ਆਇਆ, ਉਹਨਾਂ ਨਾਲ ਮਿਲ ਕੇ ਆਇਆ ਮੈਂ ਉੱਥੇ।
ਹੂੰ ਤੇ ਇੱਕ ਅਹਿਮ ਸਵਾਲ ਮੈਂ ਪੁੱਛਾਂਗਾ ਤੁਹਾਡੇ ਤੋਂ ਕਿ ਇਸ ਪਰਚੇ ਦੇ ਪਿੱਛੇ ਕਈ ਸ਼ਹਿਰ ਦੇ ਨਾਮੀ ਬੰਦਿਆਂ ਦੇ ਨਾਮ ਆ ਰਹੇ ਹੈ ਜਿਨ੍ਹਾਂ ਨੇ ਸਿਫਾਰਿਸ਼ ਪਵਾ ਕੇ ਪਵਨ ਕੁਮਾਰ ਪਿੰਕੇ ਤੇ ਪਰਚਾ ਕਰਾਇਆ ਹੈ, ਇਸ ਵਿੱਚ ਕਿੰਨੀ ਕੁ ਸੱਚਾਈ ਹੈ?
ਦੇਖੋ ਜੀ, ਸਮਾਂ ਨਾ ਤਾਂ ਪਹਿਲਾਂ ਰਿਹਾ ਹੈਗਾ, ਨਾ ਸਮਾਂ ਅੱਗੇ ਰਹਿਣਾ, ਇਹ ਤਾਂ ਵਕਤ ਹੈ ਜੀ, ਵਕਤ ਹਮੇਸ਼ਾ ਬਦਲਦਾ ਰਹਿੰਦਾ ਹੈਗਾ।
ਹੂੰ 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 ਹੂੰ
ਕੋਈ ਗੱਲ ਨਹੀਂ, ਫਿਰ ਉਹਨਾਂ ਨੇ ਪਰਚਾ ਕਰਾ ਲਿਆ, ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਬੜਾ
ਨਹੀਂ, ਕੁਝ ਇਹੋ ਜਿਹੇ ਨਾਮੀ ਬੰਦਿਆਂ ਦੇ ਆ ਰਹੇ ਹੈ ਜੋ ਕਦੀ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਵੀ ਨਹੀਂ ਰੱਖਦੇ ਸੀਗੇ ਤੇ ਅੱਜ ਆਮ ਆਦਮੀ ਪਾਰਟੀ ਦੇ ਮੋਹਰੀ ਬਣੇ ਹੋਏ ਆ, ਤੇ ਉਹਨਾਂ ਵੱਲੋਂ ਤੁਹਾਡੇ ਤੇ ਪਰਚਾ ਜਿਹੜਾ ਹੈ ਬੈਠ ਕੇ ਕਰਾਇਆ ਗਿਆ। ਇਹ ਗੱਲ ਸੱਚੀ ਹੈ ਜਾਂ ਝੂਠੀ ਹੈ? ਮਤਲਬ ਲੋਕ ਬੜੀ ਇਸ ਚੀਜ਼ ਦੀ ਸ਼ਹਿਰ ਦੇ ਵਿੱਚ ਚਰਚਾ ਹੈ।
ਚਲੋ ਜੀ, ਦੇਖੋ ਜੀ, ਅਸੀਂ ਤਾਂ ਪਾਰਟੀ ਨਾਲ ਜੁੜੇ ਹੋਏ ਪੱਕੇ ਹਾਂ।
ਜੀ।
ਉਹਨਾਂ ਨੇ ਪਰਚਾ ਕਰਾਇਆ, ਉਹਨਾਂ ਨੇ ਆਪਣਾ ਮਨ ਖੁਸ਼ ਕਰ ਲਿਆ, ਕੋਈ ਗੱਲ ਨਹੀਂ ਹੈਗੀ।
ਹੂੰ ਹੂੰ ਹੂੰ
ਅਸੀਂ ਤਾਂ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਵੀ ਇਹ ਪਰਮਾਤਮਾ ਜੇ ਅਸੀਂ ਕਿਸੇ ਨਾਲ ਮਾੜਾ ਕਰਾਂਗੇ ਸਾਡੇ ਨਾਲ ਮਾੜਾ ਹੋਊਗਾ, ਜੇ ਉਹਨਾਂ ਨੇ ਕਰਿਆ ਤਾਂ ਰੱਬ ਉਹਨਾਂ ਨਾਲ ਮਾੜਾ ਕਰੂਗਾ।
ਹੂੰ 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 ਹੂੰ
ਸਾਡੀ ਇੰਨੀ ਬੇਨਤੀ ਹੈ ਬਸ।
ਫਿਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮਨ ਵਿੱਚ ਡਰ ਹੈਗਾ ਕਿਤੇ ਹੋਰ ਪਰਚੇ ਨਾ ਹੋ ਜਾਣ ਤੁਹਾਡੇ ਤੇ?
ਬਿਲਕੁਲ ਡਰ ਨਹੀਂ ਜੀ, ਆ ਕੇ ਪਾਰਟੀ ਨਾਲ ਖੜੇ ਆ, ਪਾਰਟੀ ਨਾਲ ਹੋਰ ਜੇ ਪਰਚੇ ਉਹਨਾਂ ਨੇ ਕਰਾਣੇ ਤਾਂ ਉਹ ਕਰਾ ਲੈਣ ਬੇਸ਼ੱਕ, ਸਾਨੂੰ ਕੋਈ ਡਰ ਨਹੀਂ ਹੈਗਾ।
ਹਾਂਜੀ। ਹੂੰ ਹੂੰ
ਅਸੀਂ ਕਿਹੜਾ ਕੋਈ ਗਲਤ ਕੰਮ ਕਰਨਾ ਹੈਗਾ, ਅਸੀਂ ਤਾਂ ਲੋਕਾਂ ਪਿੱਛੇ ਲੱਗੇ ਸੀਗੇ।
ਹੂੰ ਹੂੰ ਹੂੰ
ਠੀਕ ਹੈ ਜੀ, ਉਹਨਾਂ ਵਿੱਚ ਮੰਦਰ ਦਾ ਕੰਮ ਸੀਗਾ, ਮੈਂ ਤਾਂ ਤਾਂ ਉੱਥੇ ਗਿਆ ਸੀਗਾ। ਜੇ ਮੰਦਰ ਪਿੱਛੇ ਮੇਰੇ ਤੇ ਦੋ ਚਾਰ ਪਰਚੇ ਉਹਨਾਂ ਨੇ ਹੋਰ ਕਰਾਣੇ ਆ ਤਾਂ ਬੇਸ਼ੱਕ ਕਰਾ ਲੈਣ, ਕੋਈ ਚੱਕਰ ਨਹੀਂ ਜੀ।
ਤੇ ਤੁਸੀਂ ਉਹ ਕਿਸ ਤਰ੍ਹਾਂ ਦੇਖਦੇ ਹੋ ਕਿ ਉੱਥੇ ਜਿਹੜੇ ਲੋਕ ਮੌਜੂਦ ਸੀ ਉਸ ਟਾਈਮ, ਹੁਣ ਵੀ ਅਸੀਂ ਦੇਖਿਆ ਮੰਦਿਰ ਦੇ ਵਿੱਚ ਤੇ ਅਸੀਂ ਲਗਾਤਾਰ ਵੀਡੀਓ ਵੀ ਦਿਖਾ ਰਹੇ ਹਾਂ ਕਿ ਤੁਹਾਡਾ ਕਿਸ ਤਰ੍ਹਾਂ ਸਵਾਗਤ ਕੀਤਾ ਗਿਆ, ਕਿ ਉਨ ਲੋਕਾਂ ਨੇ ਤੁਹਾਡਾ ਉਸ ਟਾਈਮ ਸਾਥ ਨਹੀਂ ਦਿੱਤਾ ਜਿਨ੍ਹਾਂ ਕਰਕੇ ਤੁਸੀਂ ਉੱਥੇ ਜਾ ਗਏ ਹੋ, ਸ਼ੈੱਡ ਰੋਕਣ ਦੀ ਕੋਸ਼ਿਸ਼ ਕੀਤੀ ਹੈ ਜਾਂ ਪੁੱਛਿਆ ਜਾ ਕੇ, ਕੀ ਕਹਿਣਾ ਚਾਹੋਗੇ, ਉਨ ਲੋਕਾਂ ਨੇ ਸਾਥ ਕਿਉਂ ਨਹੀਂ ਦਿੱਤਾ ਤੁਹਾਡਾ ਉਸ ਟਾਈਮ?
ਦੇਖੋ ਜੀ, ਪੁਲਿਸ ਹੈਗੀ ਹੈ, ਉਹ ਲੇਡੀਜ਼ ਨੂੰ ਵਿਚਾਰੇ ਜਾ ਕੇ ਤੁਸੀਂ ਪੁੱਛਣਗੇ ਜਾ ਕੇ ਵੀ ਦੱਸ ਬੀਬੀ ਤੈਨੂੰ ਕੀ ਦਿੱਕਤ ਹੈਗੀ ਹੈ, ਤਾਂ ਹੋਰ ਕੀ ਜਵਾਬ ਦੇਗੀ ਉਹ?
ਹੂੰ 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 ਹੂੰ
ਮੈਂ ਕਿਹਾ ਜੀ ਸ਼੍ਰੀਮਾਨ ਜੀ, ਤੁਸੀਂ ਮੈਂ ਉਹਨਾਂ ਨੂੰ ਪੁੱਛ ਰਹੇ ਹੋ, ਤੁਸੀਂ ਮੈਨੂੰ ਪੁੱਛ ਲਓ ਆ ਕੇ, ਤੁਹਾਨੂੰ ਮੈਂ ਦੱਸ ਦਿੰਦਾ ਵੀ ਕੀ ਪ੍ਰੋਬਲਮ ਹੈਗੀ ਹੈ।
ਹੂੰ ਹੂੰ ਹੂੰ
ਇੱਕ ਲੇਡੀਜ਼ ਨੂੰ ਜੇ ਦਾਬਾ ਮਾਰੋਗੇ ਤਾਂ ਵਿਚਾਰੀ ਉਹ ਕੀ ਦੱਸੇਗੀ ਤੁਹਾਨੂੰ ਆ ਕੇ?
ਨਹੀਂ, ਅੱਜ ਮੰਦਿਰ ਦੇ ਵਿੱਚ ਜਿਵੇਂ ਕੁਝ ਦਿਨ ਪਹਿਲਾਂ ਮੈਡਮ ਮੰਦਿਰ ਦੇ ਵਿੱਚ ਗਏ ਆ, ਉਹਨਾਂ ਦਾ ਬੜਾ ਜ਼ਬਰਦਸਤ ਸਵਾਗਤ ਕੀਤਾ ਗਿਆ ਸੀ, ਤੇ ਅੱਜ ਪਵਨ ਕੁਮਾਰ ਪਿੰਕਾ ਜੇਲ੍ਹ ਤੋਂ ਜਿਹੜਾ ਹੈ ਮੰਦਿਰ ਦੇ ਵਿੱਚ ਉੱਥੇ ਗਿਆ ਜਿਹਦੇ ਕਰਕੇ ਪਰਚਾ ਹੋਇਆ ਸੀ, ਤੇ ਉੱਥੇ ਤੁਹਾਡਾ ਫੁੱਲਾਂ ਦੇ ਹਾਰਾਂ ਦੇ ਨਾਲ, ਬੁੱਕਿਆਂ ਦੇ ਨਾਲ ਐਵੇਂ ਸਵਾਗਤ ਕੀਤਾ ਜਾ ਰਿਹਾ ਸੀ ਜਿਵੇਂ ਪਵਨ ਕੁਮਾਰ ਪਿੰਕਾ ਜਿਹੜਾ ਹੈ ਵਿਧਾਇਕ ਦੇ ਚੋਣਾਂ ਜਿੱਤ ਗਿਆ ਹੋਵੇ ਸ਼ਹਿਰ ਦੇ ਵਿੱਚ। ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਸੀ ਉਸ ਟਾਈਮ ਲੋਕਾਂ ਦਾ ਪਿਆਰ ਦੇਖ ਕੇ, ਵੀ ਲੋਕ ਡਰਦੇ ਐ, ਉਸ ਟਾਈਮ ਸਾਥ ਨਹੀਂ ਦਿੱਤਾ, ਲੇਕਿਨ ਅੱਜ ਜੋ ਦੇਖਿਆ ਸੀ ਤੇ ਸਾਨੂੰ ਇਹੀ ਲੱਗ ਰਿਹਾ ਸੀ ਕਿ ਇਹਨਾਂ ਨੇ ਉਸ ਟਾਈਮ ਕਿਉਂ ਨਹੀਂ ਸਾਥ ਦਿੱਤਾ? ਇੰਨੇ ਲੋਕ ਜਿੰਨੇ ਲੋਕ ਅੱਜ ਇਕੱਠੇ ਹੋਏ ਸੀ ਉੱਥੇ, ਤੇ ਉਸ ਦਿਨ ਜੇ ਇਕੱਠੇ ਹੋ ਜਾਂਦੇ ਸ਼ਾਇਦ ਪਵਨ ਕੁਮਾਰ ਪਿੰਕੇ ਤੇ ਪਰਚਾ ਦਰਜ ਨਾ ਹੁੰਦਾ।
ਸਰ ਜੀ, ਇਹ ਰਾਜਪੁਰੇ ਦੀ ਜਨਤਾ ਹੈ ਜੀ, ਉਹ ਆ ਪਹਿਲਾਂ ਵੀ ਮੇਰੇ ਨਾਲ ਖੜੀ ਸੀਗੀ, ਉਹ ਅੱਜ ਵੀ ਮੇਰੇ ਨਾਲ ਖੜੀ ਹੈਗੀ ਹੈ, ਹਾਂ, ਆਉਣ ਵਾਲੇ ਟਾਈਮ 'ਚ ਵੀ ਮੇਰੇ ਨਾਲ ਖੜੇਗੀ, ਉਹ ਮੇਰਾ ਸਾਥ ਦੇਗੀ ਅਗਲੇ।
ਹੂੰ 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 ਤੁਹਾਨੂੰ ਲੱਗਦਾ ਕਿ ਇਹ ਜੋ ਐਪੀਸੋਡ ਹੋਇਆ ਇੱਕ ਸਟਾਰ ਹੋਰ ਵੱਧ ਗਿਆ ਪਵਨ ਕੁਮਾਰ ਪਿੰਕੇ ਦਾ?
ਬਿਲਕੁਲ ਮੇਰੇ ਨਾਲ ਖੜੀ ਆ ਕੇ। ਬਿਲਕੁਲ, ਦੇਖੋ ਜੀ, ਮੈਂ ਤਾਂ ਉਹਨਾਂ ਦੀ ਤਨ ਮਨ ਤੋਂ ਆਪਣੀ ਸੇਵਾ ਕਰ ਰਿਹਾ ਉਹਨਾਂ ਦੀ ਆ ਕੇ ਵੀਹ ਸਾਲ ਤੋਂ, ਮੈਂ ਅੱਗੇ ਵੀ ਸੇਵਾ ਕਰਾਂਗਾ।
ਹੂੰ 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 ਕੁਝ ਕਹਿਣਾ ਚਾਹੋਗੇ ਪਬਲਿਕ ਨੂੰ, ਕੁਝ ਕਹਿਣਾ ਚਾਹੋਗੇ ਵੀ ਜੋ ਨਿਰਾਸ਼ ਸੀ ਵੀ ਪਵਨ ਕੁਮਾਰ ਪਿੰਕੇ ਨੂੰ ਭੇਜਿਆ ਗਿਆ ਜੇਲ੍ਹ ਔਰ ਕਿਹੜੇ ਕੇਸ ਵਿੱਚ ਭੇਜਿਆ ਗਿਆ?
ਮੈਂ ਆਪਣੀ ਰਾਜਪੁਰੀ ਜਨਤਾ ਨੂੰ ਕਹਿਣਾ ਚਾਹੁੰਦਾ ਹੈਗਾ ਵੀ ਧਰਮ ਪਿੱਛੇ ਮੈਂ ਆਪਣੀ ਜਾਨ ਵੀ ਦੇ ਦਾਂਗਾ। ਮੈਂ ਹਿੰਦੂ ਹੈਗਾ, ਇੱਕ ਬ੍ਰਾਹਮਣ ਬੰਦਾ ਮੈਂ ਹੈਗਾ, ਮੈਂ ਪੰਡਤ ਦਾ ਜਾਤਕ ਜੀ, ਮੈਂ ਆਪਣਾ ਬ੍ਰਾਹਮਣ ਧਰਮ ਮੇਰਾ ਹੈਗਾ, ਹਿੰਦੂ ਧਰਮ ਪਿੱਛੇ ਮੈਂ ਆਪਣੀ ਜਾਨ ਵੀ ਦੇ ਦਾਂਗਾ।
ਹੂੰ ਹੂੰ
ਉਹ ਸ਼ੈੱਡ ਤੋੜ ਤੋੜਨ ਵਾਲੇ ਦੁਬਾਰਾ ਆਏ, ਮੈਂ ਦੁਬਾਰਾ ਫੇਰ ਜਾ ਕੇ ਉੱਥੇ ਖੜਾਂਗਾ ਆ ਕੇ, ਤੇ ਇਸ ਪਿੱਛੇ ਮੈਂ ਪਿੱਛੇ ਨਹੀਂ ਹਟਾਂਗਾ ਆ ਕੇ।
ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਪਵਨ ਕੁਮਾਰ ਪਿੰਕਾ ਜੀ, ਤੁਸੀਂ ਘਰ ਦੇ ਵਿੱਚ ਆਏ ਹੋ ਤੇ ਰੈਸਟ ਕਰੋ, ਪਰਿਵਾਰ ਨੂੰ ਮਿਲੋ, ਲੋਕ ਮਿਲਣ ਆ ਰਹੇ ਹਨ ਲਗਾਤਾਰ ਤੁਹਾਨੂੰ।
ਧੰਨਵਾਦ।
ਸੋ ਇਹ ਸੀਗੇ ਪਵਨ ਕੁਮਾਰ ਪਿੰਕਾ, ਸਾਬਕਾ ਐਮਸੀ ਰਹਿ ਚੁੱਕੇ ਦੋ ਵਾਰ ਤੇ ਇਹਨਾਂ ਦੀ ਧਰਮ ਪਤਨੀ ਜਿਹੜੀ ਹੈ ਮੀਤ ਪ੍ਰਧਾਨ ਵੀ ਰਹਿ ਚੁੱਕੇ ਤੇ ਹੁਣ ਜਿਹੜੇ ਹੈ ਮੌਜੂਦਾ ਐਮਸੀ ਵੀ ਹੈ ਦੋ ਸਾਲ ਤੋਂ ਲਗਾਤਾਰ। ਤੇ ਹੁਣ ਪਰਿਵਾਰ ਵੀ ਜਿਹੜਾ ਹੈ ਇਸ ਚੀਜ਼ ਨੂੰ ਲੈ ਕੇ ਕਾਫੀ ਪਰੇਸ਼ਾਨ ਸੀ ਤੇ ਇਹਨਾਂ ਦੇ ਵਾਰਡ ਨਿਵਾਸੀ ਵੀ ਕਾਫੀ ਪਰੇਸ਼ਾਨ ਸੀ ਤੇ ਲੋਕ ਲਗਾਤਾਰ ਇਹ ਗੱਲ ਪੁੱਛ ਰਹੇ ਸੀ ਕਿ ਪਵਨ ਕੁਮਾਰ ਪਿੰਕੇ ਤੇ ਆਖਰ ਪਰਚਾ ਕਿਉਂ ਦਿੱਤਾ ਗਿਆ। ਸੋ ਸਾਰੀ ਕੀ ਸਾਰੀ ਗੱਲ ਤੁਹਾਡੇ ਸਾਹਮਣੇ ਰੱਖ ਚੁੱਕਿਆ ਨਿਊਜ਼ ਨੜਿੰਨਵੇਂ ਪੰਜਾਬ ਤੇ। ਤੁਸੀਂ ਹੁਣ ਦੱਸਣਾ ਆਪਣੇ ਕਮੈਂਟਾਂ ਦੇ ਵਿੱਚ ਕਿ ਜੋ ਪਵਨ ਕੁਮਾਰ ਪਿੰਕੇ ਦੇ ਨਾਲ ਇਹ ਐਪੀਸੋਡ ਹੋਇਆ ਇਹ ਆਖਰ ਕਿਉਂ ਹੋਇਆ। ਜਦ ਸਰ ਜੇ ਪਵਨ ਕੁਮਾਰ ਪਿੰਕੇ ਦੀ ਗਲਤੀ ਸੀ ਤਾਂ ਇਹ ਪਰਚਾ ਬਿਲਕੁਲ ਠੀਕ ਹੋਇਆ, ਜੇ ਪਵਨ ਕੁਮਾਰ ਪਿੰਕੇ ਦੀ ਗਲਤੀ ਨਹੀਂ ਸੀ ਤਾਂ ਫੇਰ ਮੌਜੂਦਾ ਸਰਕਾਰ ਇਹ ਕਿਉਂ ਕਹਿੰਦੀ ਹੈ ਕਿ ਅਸੀਂ ਕਿਸੇ ਤੇ ਨਜਾਇਜ਼ ਪਰਚਾ ਨਹੀਂ ਦਿੰਦੇ? ਸਾਰੇ ਸਵਾਲ ਤੇ ਸਾਰੇ ਜਵਾਬ ਇਹ ਤੁਹਾਡੇ ਸਾਹਮਣੇ ਹੈ ਤੇ ਤੁਸੀਂ ਕਮੈਂਟਾਂ ਦੇ ਵਿੱਚ ਦੇਣਾ ਕਿ ਪਵਨ ਕੁਮਾਰ ਪਿੰਕੇ ਤੇ ਪਰਚਾ ਸਹੀ ਹੋਇਆ ਜਾਂ ਗਲਤ ਹੋਇਆ। ਆਪਾਂ ਫਿਰ ਮਿਲਾਂਗੇ ਇੱਕ ਨਵੇਂ ਸ਼ਖਸ ਦੇ ਨਾਲ। ਧੰਨਵਾਦ।